ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਹਲਕਾ ਖਡੂਰ ਸਾਹਿਬ ਦੇ ਪਿੰਡ ਫਤਿਆਬਾਦ ਤਹਿਸੀਲ ਖਡੂਰ ਸਾਹਿਬ ਜ਼ਿਲ੍ਹਾ ਤਰਨਤਾਰਨ ਚ ਖਲੋਤੇ ਆ ਜਿਹੜਾ ਆਮ ਆਦਮੀ ਸਰਕਾਰ ਵੱਲੋਂ ਦਿੱਲੀ ਮਾਡਲ ਪੰਜਾਬ ਵਿੱਚ ਚਲਿਆਂਦਾ ਗਿਆ ਸੀ ਮਹਿਲ ਆਮ ਆਦਮੀ ਕਲੀਨਿਕ ਉਹਦੀਆਂ ਕੁਝ ਤਸਵੀਰਾਂ ਤੁਸੀਂ ਇਸ ਵੀਡੀਓ ਚ ਵੇਖੋਗੇ ਮੈਂ ਇਹ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਅੱਗੇ ਤੇ ਦਿੱਲੀ ਦਾ ਰੌਲਾ ਪਾ ਕੇ ਇਹਨਾਂ ਨੇ ਪੰਜਾਬ ਚ ਸਰਕਾਰ ਬਣਾਈ ਆ ਕਿ ਇਹ ਇਹੋ ਹੀ ਦਿੱਲੀ ਮਾਡਲ ਪੰਜਾਬ 'ਚ ਜਿਹੜਾ ਬਣਿਆ ਵਾ ਇਹ ਦਿੱਲੀ 'ਚ ਇਹੋ ਆਲੇ ਨਾ ਹਸਪਤਾਲਾਂ ਦਾ ਵਾ ਛੱਪੜ ਦੀ ਸਫਾਈ ਹੋ ਰਹੀ ਆ ਬੂਟੀ ਕੱਢ ਕੇ ਤੇ ਹਸਪਤਾਲ ਦੇ ਵਿੱਚ ਛੁੱਟੀ ਜਾ ਰਹੀ ਆ ਇੱਕ ਬੰਨੇ ਹਾਰਾਏ ਪਏ ਆ ਪ੍ਰਸ਼ਾਸਨ ਪੱਪਾ ਪਾਰ ਹੋਇਆ ਪਿਆ ਕਿ ਕਿਤੇ ਜਿਹੜੇ ਆ ਪਾਣੀ ਹਾਰਾਏ ਆ ਇਹਦੇ ਨਾਲ ਡੇਂਗੂ ਮਲੇਰੀਆ ਜਾਂ ਹੋਰ ਵੀ ਬਿਮਾਰੀਆਂ ਜਿਹੜੀਆਂ ਘਾਤਕ ਆ ਇਨਸਾਨਾਂ ਨੂੰ ਜਾਨਵਾਰਾਂ ਨੂੰ ਖਹਿਣੀਆਂ ਪਰ ਜਿਹੜੇ ਹਸਤਾਲ ਤੋਂ ਲੋਕਾਂ ਨੇ ਸਹੀ ਹੋਣਾ ਵਾਪਜ ਖੁਦ ਲਵਾਰਸ ਤੇ ਬਿਮਾਰ ਪਿਆ ਵਾ ਮੈਂ ਡਾਕਟਰ ਸਾਹਿਬ ਨੂੰ ਵੀ ਮਿਲਿਆ ਮੈਂ ਡਾਕਟਰ ਸਾਹਿਬਾ ਜਿਹੜੀ ਬੂਟੀ ਹਸਪੀਟਲ ਦੇ ਵਿੱਚ ਛੁੱਟੀ ਜਾ ਰਹੀ ਆ ਪੰਚਾਇਤ ਵੱਲੋਂ ਇਹ ਤੁਹਾਡੀ ਨਾਲੋਂ ਚਾਹੁੰਦੇ ਨਹੀਂ ਮੈਨੂੰ ਕਿਸੇ ਨੇ ਨਹੀਂ ਪੁੱਛਿਆ ਗਿਆ ਅਸੀਂ ਕੱਲ ਵੀ ਪੰਚਾਇਤ ਆਈ ਸੀ ਇਕੱਠੀ ਹੋ ਕੇ ਅਸੀਂ ਉਹਨਾਂ ਨੂੰ ਰੋਕਿਆ ਸੀ ਪਰ ਪੰਚਾਇਤ ਜਿਹੜੀ ਆਪਣੀ ਮਨਮਰਜ਼ੀ ਨਾਲ ਹਸਪੀਟਲ ਨੂੰ ਤੇ ਗੰਦਾ ਕਰ ਰਹੀ ਆ ਪਰ ਜਿਹੜਾ ਮੁਹੱਲੇ ਨੂੰ ਬਿਮਾਰ ਕਰ ਰਹੀ ਆ ਮੇਰੀ ਪ੍ਰਸ਼ਾਸਨ ਕੋਲ ਇਹੋ ਬੇਨਤੀ ਆ ਕਿ ਜੇਕਰ ਇਸ ਮਸਲੇ ਦਾ ਹੱਲ ਨਾ ਕੀਤਾ ਗਿਆ ਸਾਨੂੰ ਮਜਬੂਰਨ ਕੋਰਟ ਦਾ ਸਹਾਰਾ ਲੈਣਾ ਪਊਗਾ ਮੈਂ ਇਸ ਵੀਡੀਓ ਦੇ ਜ਼ਰੀਏ ਹਲਕਾ ਖਡੂਰ ਸਾਹਿਬ ਦੇ ਮੌਜੂਦਾ ਐਮਐਲਏ ਹਲਕਾ ਸਾਹਿਬ ਕਾ ਹਲਕਾਬ ਦਾ ਇੱਕ ਬ੍ਰਹਮਪੁਰਾ ਹਾਰ ਸਾਹਿਬ ਕਾ ਹਲਕਾਬ ਦਾ ਇੱਕ ਰਮਨਜੀਤ ਸਿੰਘ ਸਿੱਕੀ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਜਿਹੜਾ ਹਸਪੀਟਲ ਕਾ ਨੂੰ ਜਿਹੜੇ ਲੋਕਾਂ ਨੇ ਹਾਰ ਤੋਂ ਬਾਅਦ ਬਿਮਾਰ ਹੋਣਾ ਵਾ ਜਿਹੜੇ ਹਸਪੀਟਲ ਦਵਾਈ ਲੈਣ ਆਉਣੀ ਆ ਉਹ ਆਪ ਖੁਦ ਬਿਮਾਰ ਆ ਲੋਾਰਸਿਆ ਇੱਕ ਰੀ ਉਧਰੋਂ ਮੌਕਾ ਕੱਢ ਕੇ ਟਾਈਮ ਕੱਢ ਕੇ ਆਪਣਾ ਇੱਕ ਰੀ ਹਸਪਤਲ ਦਾ ਗੇੜਾ ਮਾਰੂ ਇਹ ਪੇਟ ਦਾ ਮਸਲਾ ਬਾਅਦ ਤੁਸੀਂ ਕੱਲ ਨੂੰ ਵੋਟਾਂ ਪਿੰਡ ਵਾਲਿਆਂ ਪਾਉਣੀਆਂ ਤੇ ਲੈਣ ਆਉਣੀਆਂ ਵਾ ਤੇ ਮੇਰੀ ਇਹੋ ਬੇਨਤੀ ਆ ਮੌਜੂਦਾ ਐਮ ਐਲ اے ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ ਆਪ ਸਾਹ ਕਾਬਦਾ ਹੈ ਕਰੇ ਦਮਨਜੀਤ ਸਿੰਘ ਸਿੱਕੀ ਜੀ ਨੂੰ ਤੇ ਰਵਿੰਦਰ ਸਿੰਘ ਬ੍ਰਹਮਪੁਰਾ ਜੀ ਨੂੰ ਤੇ ਭੁਪਿੰਦਰ ਸਿੰਘ ਬੇਟੂ ਜੀ ਨੂੰ ਜਿਨ੍ਹਾਂ ਦੀ ਕੋਠੀ ਜਿਹੜੀ ਹਸਪੀਟਲ ਤੋਂ ਸਿਰਫ 50 ਮੀਟਰ ਦੀ ਦੂਰੀ ਤੇ ਆ ਇੱਕ ਵਾਰੀ ਮੌਕਾ ਵੇਖਣ ਤੇ ਪ੍ਰਸ਼ਾਸਨ ਨੂੰ ਤੇ ਪੰਚਾਇਤ ਨੂੰ ਸੁਚੇਤ ਕਰਨ ਵੀ ਇਹ ਕੰਮ ਕੀ ਕੀਤਾ ਵਾ ਤੇ ਜੇਕਰ 34 ਦਿਨਾਂ ਦੇ ਵਿੱਚ ਵਿੱਚ ਕੋਈ ਵੀ ਮਸਲੇ ਦਾ ਹੱਲ ਨਹੀਂ ਹੁੰਦਾ ਅਸੀਂ ਮਜਬੂਰਨ ਕੋਰਟ 'ਵਾਲ ਰੁਕ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ